ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel style with Punjabi girls ਦੇ ਉੱਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਣੀ ਜਿਹੜੀ ਫੁਲਕਾਰੀ ਦੇ ਡਿਜ਼ਾਈਨ ਦੀ ਸੀਰੀਜ਼ ਚੱਲ ਰਹੀ ਹੈ ਅੱਜ ਕੱਲ੍ਹ, ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਵੱਧ ਤੋਂ ਵੱਧ ਅਸੀਂ ਜਿਹੜੇ ਡਿਜ਼ਾਈਨਸ ਨੇ ਅਤੇ ਟਾਂਕੇ ਨੇ ਅਸੀਂ ਤੁਹਾਡੇ ਨਾਲ ਜਿਹੜਾ ਸ਼ੇਅਰ ਕਰ ਸਕੀਏ। ਅੱਜ ਵੀ ਅਸੀਂ ਤੁਹਾਡੇ ਲਈ ਇੱਕ ਨਵੇਂ ਜਿਹੜੇ ਸਟਿਚ ਨੇ ਉਹ ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਜਿਹਦੀ ਹੈਲਪ ਨਾਲ ਤੁਸੀਂ ਬੜੇ ਸੋਹਣੇ ਬਾਗ ਅਤੇ ਫੁਲਕਾਰੀਆਂ ਨੂੰ ਇੱਕ ਨਿਊ ਲੁੱਕ ਦੇ ਸਕਦੇ ਹੋ। ਅਤੇ ਵਿੱਚੋਂ ਜਿਹੜੇ ਆਪਾਂ ਉਸ ਦਿਨ ਡਿਜ਼ਾਈਨ ਪੈਟਰਨ ਬਣਾਉਣੇ ਤੁਹਾਨੂੰ ਪਿਛਲੀਆਂ ਵੀਡੀਓਜ਼ ਦੇ ਵਿੱਚ ਦੱਸ ਚੁੱਕੇ ਹਾਂ, ਉਹਨਾਂ ਦੀ ਆਪਾਂ ਫਿਲਿੰਗ ਬਹੁਤ ਹੀ ਸੌਖੇ ਤਰੀਕੇ ਨਾਲ ਅਤੇ ਆਪਾਂ ਕਿੱਦਾਂ ਕਰਨੀ ਆ, ਜਿਹੜੇ ਬਾਕਸਿਸ ਨੇ ਉਹਨਾਂ ਨੂੰ ਇੱਕ ਆਪਾਂ ਹੈਵੀ ਲੁੱਕ ਡਿਜ਼ਾਈਨ ਉਹਨਾਂ ਨੂੰ ਆਪਾਂ ਕਿੱਦਾਂ ਦੇਣਾ ਹੈ ਨਾ, ਅਤੇ ਉਹ ਅੱਜ ਆਪਾਂ ਸਾਰਾ ਮਤਲਬ ਤੁਹਾਡੇ ਨਾਲ ਡਿਸਕਸ ਕਰਾਂਗੇ ਕਰਾਂਗੇ ਕਿ ਆਪਾਂ ਜਿਹੜਾ ਬਾਗ ਹੈ ਜਾਂ ਫੁਲਕਾਰੀ ਹੈ ਉਹਦੇ ਜਿਹੜੇ ਡਿਜ਼ਾਈਨ ਆ ਉਹਨਾਂ ਨੂੰ ਕਿਵੇਂ ਭਰਨਾ ਹੈ। ਅਤੇ ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਅਗਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਕਰਦੇ ਹਾਂ ਵੀਡੀਓ ਸਟਾਰਟ। ਮੈਮ ਤੁਹਾਨੂੰ ਪੂਰਾ ਡਿਟੇਲ ਦੇ ਵਿੱਚ ਦੱਸਣਗੇ। ਸੋ
ਹਾਂਜੀ, ਆਪਾਂ ਬਾਗ ਫੁਲਕਾਰੀ ਦੀ ਕਢਾਈ ਦੇ ਲਈ ਜਿਹੜੀਆਂ ਰੀਲਾਂ ਨੇ ਉਹ ਇਹ ਵਾਲੀਆਂ ਯੂਜ਼ ਕਰਦੇ ਹੁੰਦੇ ਹੈਗੇ। ਆਹ ਵਾਲਾ ਥ੍ਰੈਡ ਹੁੰਦਾ, ਸਿਲਕ ਥ੍ਰੈਡ ਕਹਿ ਦਿੰਦੇ ਆ ਇਸ ਨੂੰ, ਅਤੇ ਇਹ ਕਲਰਫੁੱਲ ਆਉਂਦੇ ਆ, ਡਿਫਰੈਂਟ ਕਲਰ ਦੇ ਵਿੱਚ ਆਉਂਦਾ ਇਹ। ਅਤੇ ਤੁਸੀਂ ਇਹ ਵਾਲੀਆਂ ਰੀਲਾਂ ਜਿਹੜੀਆਂ ਇਹਦੇ ਨਾਲ ਕਢਾਈ ਕਰ ਸਕਦੇ ਹੋ। ਇਹ ਸਿੰਗਲ ਥ੍ਰੈਡ ਨਹੀਂ ਪੈਂਦਾ ਹੁੰਦਾ ਜੀ, ਇਹਨੂੰ ਆਪਾਂ ਲੜ ਬਣਾ ਕੇ ਪਾਉਣੇ ਹੁੰਦੇ ਆ। ਜਿਵੇਂ ਆਪਾਂ ਇੱਥੇ ਸੂਈ ਦੇ ਵਿੱਚ ਆਲਰੇਡੀ ਪਾ ਰੱਖਿਆ ਚਾਰ ਲੜਾ ਕਰਕੇ, ਤੁਸੀਂ ਛੇ ਲੜਾ ਵੀ ਕਰ ਸਕਦੇ ਹੋ। ਅਤੇ ਮਤਲਬ ਆਪਾਂ ਦੇਖਣਾ ਹੁੰਦਾ ਵੀ ਆਪਾਂ ਕਿੰਨਾ ਕੁ ਮੋਟਾ ਧਾਗਾ ਪਾਉਣਾ ਹੈਗਾ, ਪਰ ਸਿੰਗਲ ਨਾਲ ਤਾਂ ਇਹ ਬਿਲਕੁਲ ਵੀ ਨਹੀਂ ਹੁੰਦਾ, ਬਹੁਤ ਬਰੀਕ ਜਦ ਹੁੰਦਾ ਇਹ ਥ੍ਰੈਡ। ਅਤੇ ਇਹਦੇ ਨਾਲ ਆਪਾਂ ਇਹਨੂੰ ਆਪਾਂ ਯੂਜ਼ ਕਰਾਂਗੇ ਕਢਾਈ ਦੇ ਵਿੱਚ। ਅਤੇ ਇਹਦਾ ਜਿਹੜਾ ਥ੍ਰੈਡ ਹੈ, ਜਦੋਂ ਤੁਸੀਂ ਨੀਡਲ ਦੇ ਵਿੱਚ ਪਾਉਣਾ, ਬਹੁਤਾ ਜ਼ਿਆਦਾ ਲੰਬਾ ਨਹੀਂ ਪਾਉਣਾ, ਕਿਉਂਕਿ ਇਹ ਨਾ ਉਲਝ ਜਾਂਦਾ, ਬਹੁਤ ਜ਼ਿਆਦਾ ਉਲਝਦਾ ਇਹ। ਇਹਦੀ ਗੰਢ ਪੈ ਗਈ ਤਾਂ ਛੇਤੀ ਛੇਤੀ ਖੁੱਲ੍ਹਦੀ ਨਹੀਂ ਹੁੰਦੀ। ਇਸ ਕਰਕੇ ਮਤਲਬ ਜਿਹੜਾ ਜ਼ਿਆਦਾ ਲੰਬਾ ਥ੍ਰੈਡ ਨਾ ਪਾਈਏ। ਸੋ ਆਪਾਂ ਨਾ ਫੁਲਕਾਰੀ ਦਾ ਇੱਕ ਪੈਟਰਨ ਤੁਹਾਨੂੰ ਬਣਾਉਣਾ ਦੱਸਿਆ ਸੀਗਾ, ਕਾਫੀ ਪੈਟਰਨ ਦੱਸੇ ਆ, ਪਰ ਆਪਾਂ ਜਿਵੇਂ ਆਹ ਵਾਲਾ ਪੈਟਰਨ ਤੁਹਾਨੂੰ ਦੱਸਿਆ ਸੀਗਾ ਬਣਾਉਣਾ, ਆਹ ਵਾਲਾ ਟਰੇਸ ਕਰਨੀ ਦੱਸੀ ਸੀ ਆਪਾਂ ਤੁਹਾਨੂੰ। ਅਤੇ ਇੱਥੇ ਆਪਾਂ ਇਹਦੀ ਟਰੇਸ ਆ ਜਿਹੜੀ ਉਹ ਆਪਾਂ ਫੈਬਰਿਕ 'ਤੇ ਤਾਰ ਲਈ। ਅਤੇ ਹੁਣ ਆਪਾਂ ਇਹਦਾ ਜਿਹੜਾ ਡਿਜ਼ਾਇਨ ਆ, ਤੁਸੀਂ ਇਹਨੂੰ ਵਿੱਚੋਂ ਫਿਲ ਕਿਵੇਂ ਕਰਨਾ ਬਹੁਤ ਈਜ਼ੀ ਤਰੀਕੇ ਨਾਲ, ਜਿਹੜੀਆਂ ਬਿਗਨਰ ਭੈਣਾਂ ਆਪਣਾ ਘਰੇ ਹੀ ਫੁਲਕਾਰੀ ਜਾਂ ਉਹਦਾ ਸੂਟ ਜਿਵੇਂ ਆਪਾਂ ਕਹਿ ਦਈਏ ਹੈ ਨਾ ਤਿਆਰ ਕਰਨਾ ਚਾਹੁੰਦੀਆਂ ਨੇ, ਅਤੇ ਆਪਾਂ ਉਹਨਾਂ ਨੂੰ ਦੱਸਦੇ ਹਾਂ ਕਿ ਅੱਗੇ ਤੁਸੀਂ ਇਹਦੀ ਕਢਾਈ ਹੈ ਜਿਹੜੀ ਉਹ ਕਿਸ ਤਰ੍ਹਾਂ ਕਰਨੀ ਹੈ। ਇਹ ਦੇਖੋ, ਆਪਾਂ ਨਾ ਮਤਲਬ ਕਿ ਜਿਨ੍ਹਾਂ ਨੇ ਘਰੇ ਟਰੇਸ ਪੇਪਰ ਵੀ ਨਹੀਂ ਲੈ ਕੇ ਆਉਣਾ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਾਰਬਨ ਪੇਪਰ ਦੇ ਨਾਲ ਆਪਾਂ ਇਹਦੀ ਟਰੇਸ ਤਾਰੀ ਆ, ਅਤੇ ਤੁਸੀਂ ਵੀ ਕਾਰਬਨ ਪੇਪਰ ਨਾਲ ਇਸ ਤਰ੍ਹਾਂ ਬਣਾ ਸਕਦੇ ਹੋ। ਇਹਦੀਆਂ ਬੂਟੀਆਂ ਤੁਸੀਂ ਸੂਟ 'ਚ ਪਾ ਸਕਦੇ ਹੋ। ਸੋ ਆਪਾਂ ਇੱਕ ਜਿਹੜੀ ਇਹਦੀ ਬੂਟੀ ਹੈਗੀ ਪੱਤੀ ਇੱਕ ਭਰ ਰੱਖੀ ਹੈ, ਅਤੇ ਅਗਲੀ ਤੁਹਾਨੂੰ ਅਸੀਂ ਭਰਨੀ ਦੱਸ ਦਿੰਦੇ ਹਾਂ ਵੀ ਇਹ ਭਰਨੀ ਕਿਸ ਤਰ੍ਹਾਂ ਹੈਗੀ।
ਤੁਸੀਂ ਸਾਈਜ਼ ਆਪਣੇ ਅਕੋਰਡਿੰਗ ਇਹਦਾ ਛੋਟਾ ਵੱਡਾ ਕਰ ਸਕਦੇ ਹੋ। ਅਗਰ ਆਪਾਂ ਸੂਟ ਦੇ ਵਿੱਚ ਟਿੱਕੀਆਂ ਪਾਉਣੀਆਂ ਨੇਗੇ ਤਾਂ ਆਪਾਂ ਇਹਨੂੰ ਥੋੜ੍ਹੇ ਛੋਟੇ ਸਾਈਜ਼ ਦੀਆਂ ਪਾ ਸਕਦੇ ਹਾਂ, ਬਟ ਅਗਰ ਆਪਾਂ ਇਹਦੇ ਨਾਲ ਇੱਕ ਹੈਵੀ ਲੁੱਕ ਬਾਗ ਕੱਢਣਾ ਤਾਂ ਆਪਾਂ ਜਿਹੜੇ ਬਾਕਸਸ ਨੇ ਇਹਨੂੰ ਨੇੜੇ ਨੇੜੇ ਕਰਕੇ ਬਿਲਕੁਲ ਨਾਲ ਨਾਲ ਆਪਾਂ ਵੱਡੇ ਵੀ ਦੇ ਸਕਦੇ ਹਾਂ। ਸੋ ਤੁਸੀਂ ਦੇਖਣਾ ਹੈ ਕਿ ਕਿਸ ਤਰ੍ਹਾਂ ਦਾ ਆਪਾਂ ਹੈ ਨਾ ਡਿਜ਼ਾਈਨ ਉਲੀਕਣਾ, ਇਹਦੇ ਨਾਲ ਆਪਾਂ ਬਾਰਡਰ ਵੀ ਬਣਾ ਸਕਦੇ ਹਾਂ ਨਾਲ ਨਾਲ ਕਰਕੇ। ਤਾਂ ਮੈਮ ਤੁਹਾਨੂੰ ਸਾਰਾ ਇਹ ਦੱਸ ਰਹੇ ਨੇ ਡਿਟੇਲ ਦੇ ਵਿੱਚ ਕਢਾਈ ਕਰਨੀ।
ਆਹ ਦੇਖ ਲਓ ਤੁਸੀਂ, ਇਸ ਤਰ੍ਹਾਂ ਨਾ ਆਪਾਂ ਜਿਹੜੀਆਂ ਲਾਈਨਾਂ ਲਾਈਆਂ ਨੇ ਨੀ, ਉੱਥੋਂ ਆਪਾਂ ਟਾਂਕਾ ਜਿਹੜਾ ਉਹ ਚੱਕ ਲੈਣਾ, ਬਾਕੀ ਸਾਰੇ 'ਚ ਉਸੇ ਤਰ੍ਹਾਂ ਰਹੂਗਾ। ਇਹ ਦੇਖੋ ਤੁਸੀਂ, ਐਂਡ 'ਤੇ ਆ ਕੇ ਵੀ ਇਸ ਤਰ੍ਹਾਂ ਆਪਾਂ ਟਾਂਕਾ ਚੱਕ ਲੈਣਾ। ਇੱਥੋਂ ਆਪਾਂ ਦੁਬਾਰਾ ਵਾਪਸ ਸੂਈ ਨੂੰ ਲੈ ਕੇ ਜਾਣਾ। ਆਹ ਵਾਲੀਆਂ ਜਿਹੜੀਆਂ ਆਪਾਂ ਲਾਈਨਾਂ ਲਾਈਆਂ ਨੇਗੀਆਂ, ਇੱਥੇ ਬਿਲਕੁਲ ਨਾਲ ਨਾਲ ਹੀ ਪਿਛਲੇ ਧਾਗੇ ਦੇ ਆਪਾਂ ਜਿਹੜੇ ਟਾਂਕੇ ਆ ਉਹ ਚੱਕਦੇ ਰਹਿਣਾ। ਬਹੁਤਾ ਜ਼ਿਆਦਾ ਵੱਡਾ ਟਾਂਕਾ ਵੀ ਨਹੀਂ ਚੱਕਣਾ, ਬਹੁਤਾ ਛੋਟਾ ਵੀ ਨਹੀਂ ਚੱਕਣਾ, ਅਤੇ ਇੱਦਾਂ ਆਪਾਂ ਇਹਨੂੰ ਅੱਗੇ ਅੱਗੇ ਲੈ ਕੇ ਜਾਣਾ ਸੂਈ ਨੂੰ। ਦੇਖੋ ਤੁਸੀਂ, ਸੂਈ ਆਪਣੇ ਕੋਲੇ ਲੰਬੀ ਹੋਵੇ ਥੋੜ੍ਹੀ ਜਿਹੀ, ਤਾਂ ਕਿ ਜਿਹੜਾ ਆਪਣਾ ਸਾਰਾ ਟਾਂਕਾ ਇੱਕ ਵਾਰੀ 'ਚ ਹੀ ਆਪਾਂ ਨਿਬੇੜ ਦਈਏ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਆਹ ਆਪਣਾ ਪੈਟਰਨ ਆ ਜਿਹੜਾ ਉਹ ਬਣਦਾ ਜਾਂਦਾ ਹੈਗਾ। ਇੱਧਰੋਂ ਆਪਾਂ ਫੇਰ ਤੋਂ ਉਸੇ ਤਰ੍ਹਾਂ ਹੀ ਲੈ ਕੇ ਆਉਣਾ। ਸਪੇਸ ਤੁਸੀਂ ਮਤਲਬ ਭਰਨ ਦੇ ਹਿਸਾਬ ਨਾਲ ਹੀ ਰੱਖਣੀ ਹੈਗੀ, ਬਹੁਤ ਹੀ ਜ਼ਿਆਦਾ ਸਪੇਸ ਵਿੱਚ ਨਾ ਹੋਵੇ,
ਜਿੰਨਾ ਤੁਸੀਂ ਮੈਮ ਮੇਰੇ ਹਿਸਾਬ ਨਾਲ ਜਿੰਨਾ ਆਪਾਂ ਨਾਲ ਨਾਲ ਥੋੜ੍ਹਾ ਸੰਘਣਾ ਪਾਵਾਂਗੇ ਉਨੀ ਹੀ ਲੁੱਕ ਇਹਦੀ ਜ਼ਿਆਦਾ ਵਧੀਆ ਆਊਗੀ, ਕਿਉਂਕਿ ਨਹੀਂ ਤਾਂ ਫਿਰ ਇਹ ਥੋੜ੍ਹਾ ਬਿਰਲਾ ਬਿਰਲਾ ਹੋਊਗਾ ਅਤੇ ਵਿੱਚੋਂ ਜਿਹੜਾ ਕੱਪੜਾ ਉਹ ਦਿਸ ਦਿਸਣਾ ਹੈ ਨਾ, ਤਾਂ ਕਰਕੇ।
ਸੋਹਣੀ ਆਉਂਦੀ ਹੈ। ਹਾਂਜੀ ਹਾਂਜੀ
ਅਤੇ ਮੈਮ ਜੇ ਅਗਰ ਆਪਾਂ ਥੋੜ੍ਹਾ ਜਿਹਾ ਜਿਵੇਂ ਥਰੈਡ ਨੂੰ ਆਪਾਂ ਹੋਰ ਜ਼ਿਆਦਾ ਲੜਾ ਕਰ ਲਈਏ, ਜਿਵੇਂ ਛੇ ਕਰ ਲਈਏ ਜਾਂ ਅੱਠ ਕਰ ਲਈਏ, ਫਿਰ ਵੀ ਇਹਦੀ ਜ਼ਿਆਦਾ ਲੁੱਕ ਵਧੀਆ ਆਵੇ ਨਾ।
ਹਾਂਜੀ ਤੁਸੀਂ ਹਾਂਜੀ ਹਾਂ ਹਾਂ ਹਾਂਜੀ
ਬਟ ਜਿਵੇਂ ਤੁਹਾਨੂੰ ਮੈਮ ਨੇ ਸਟਾਰਟਿੰਗ ਦੇ ਵਿੱਚ ਦੱਸਿਆ ਕਿ ਥੋੜ੍ਹਾ ਉਲਝਣ ਦੀ ਆਵੇਗੀ ਦਿੱਕਤ ਥਰੈਡ ਦੀ, ਅਤੇ ਬਟ ਉਹਦੇ ਨਾਲ ਈਜ਼ਲੀ ਜਿਵੇਂ ਭਰੀ ਭਰੀ ਲੁੱਕ ਆਊਗੀ। ਬਟ ਜਿਹੜਾ ਥਰੈਡ ਹੈ, ਜਿਵੇਂ ਮੈਮ ਨੇ ਦੱਸਿਆ ਸੀ ਕਿ ਥੋੜ੍ਹੀ ਜਿਹੀ ਉਹਦੀ ਜਿਵੇਂ ਉਲਝਣ ਦੀ ਪ੍ਰੋਬਲਮ ਆਉਂਦੀ ਆ।
ਹਾਂਜੀ ਇਹ ਥੋੜ੍ਹਾ ਜਿਹਾ ਥਰੈਡ ਆ ਜਿਹੜਾ, ਜਿਵੇਂ ਸਿਲਕ ਥਰੈਡ ਆ, ਬਹੁਤ ਜ਼ਿਆਦਾ ਇਹ ਕੂਲਾ ਹੋਣ ਕਰਕੇ ਨਾ, ਅਤੇ ਤਾਂ ਕਰਕੇ ਇਹਦੀ ਉਲਝਣ ਦੀ ਦਿੱਕਤ ਹੈ ਜਿਹੜੀ ਉਹ ਜ਼ਰੂਰ ਆਉਂਦੀ ਹੈ। ਸੋ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖੋ ਕਿ ਬਹੁਤਾ ਜ਼ਿਆਦਾ ਲੰਬਾ ਆਪਾਂ ਥਰੈਡ ਨਾ ਲਈਏ ਅਤੇ ਐਵਰੇਜ ਜਾਂ ਜਿਵੇਂ ਆਪਾਂ ਧਾਗਾ ਜਿਹੜਾ ਉਹ ਪਾ ਲਈਏ। ਤੁਸੀਂ ਦੇਖੋ, ਇਸ ਤਰ੍ਹਾਂ ਲਾਈਨਾਂ ਦੇ ਉੱਤੋਂ ਨਾ ਛੋਟੇ ਛੋਟੇ ਟਾਂਕੇ ਚੱਕਣੇ ਆ, ਬਹੁਤ ਜ਼ਿਆਦਾ ਸਪੇਸ ਵੀ ਨਹੀਂ ਦੇਣੀ ਹੈਗੀ। ਹਲਕੇ ਹਲਕੇ ਟਾਂਕੇ ਆਪਾਂ ਚੱਕ ਕੇ ਜਿਹੜੀ ਹੈਗੀ ਹੈ ਕਢਾਈ ਕਰਦੇ ਜਾਣਾ, ਅਤੇ ਐਂਡ 'ਤੇ ਆ ਕੇ ਵੀ ਟਾਂਕਾ ਚੱਕਣਾ ਆਪਾਂ, ਇਹ ਨਹੀਂ ਹੈਗਾ ਕਿ ਉੱਪਰ ਦੀ ਲੰਘਾਉਣਾ। ਇੱਥੇ ਵੀ ਆਪਾਂ ਆ ਕੇ ਨਾ ਇਸ ਤਰ੍ਹਾਂ ਲਾਈਨ ਤੱਕ ਬਸ ਛੋਟਾ ਜਿਹਾ ਟਾਂਕਾ ਜਿਹੜਾ ਉਹ ਚੱਕ ਲੈਣਾ ਇਸ ਤਰ੍ਹਾਂ ਕਰਕੇ। ਇੱਥੋਂ ਹੁਣ ਆਪਾਂ ਵਾਪਸ ਸੂਈ ਲੈ ਕੇ ਜਾਣੀ ਆ ਲਾਈਨ 'ਤੇ, ਫੇਰ ਆਪਾਂ ਜਿਹੜਾ ਹੈਗਾ ਟਾਂਕਾ ਚੱਕ ਲੈਣਾ। ਬਾਕੀ ਸਾਰੇ ਦੇ ਵਿੱਚ ਟਾਂਕਾ ਜਿਹੜਾ ਉਹ ਆਪਣਾ ਇਸ ਤਰ੍ਹਾਂ ਫਿਲ ਹੁੰਦਾ ਜਾਊਗਾ। ਅਤੇ ਇਹ ਨਾ ਦੋ ਕਲਰ ਦੀ ਮਤਲਬ ਕਿ ਇੱਕ ਜਿਹੜਾ ਹੈਗਾ ਆਪਣਾ ਬਾਕਸ ਅੱਧਾ ਉਹ ਭਰਿਆ ਜਾਂਦਾ, ਅਤੇ ਅਗਲੇ ਦੇ ਵਿੱਚ ਤੁਸੀਂ ਕਲਰ ਹੈ ਜਿਹੜੇ ਉਹ ਡਿਫਰੈਂਟ ਕਰ ਸਕਦੇ ਹੋ, ਉਹਦੇ ਨਾਲ ਡਿਜ਼ਾਈਨ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣਦਾ ਹੈਗਾ। ਜਿਵੇਂ ਇੱਥੇ ਆਪਾਂ ਗ੍ਰੀਨ ਤੇ ਪਿੰਕ ਕੀਤਾ ਹੋਇਆ ਹੈਗਾ, ਨੈਕਸਟ ਦੇ ਵਿੱਚ ਤੁਸੀਂ ਯੈਲੋ ਨਾਲ ਜਿਵੇਂ ਵਾਈਟ ਕਲਰ ਜਾਂ ਕੋਈ ਵੀ ਹੋਰ ਕਲਰ ਹੈ ਜਿਹੜਾ ਉਹ ਲੈ ਸਕਦੇ ਹੋਗੇ, ਤਾਂ ਉਹਦੇ ਨਾਲ ਲੁੱਕ ਹੈ ਜਿਹੜੀ ਜ਼ਿਆਦਾ ਸੋਹਣੀ ਆਊ। ਜਿਵੇਂ ਯੈਲੋ ਦੇ ਨਾਲ ਤੁਸੀਂ ਰੈੱਡ ਕਲਰ ਦੇ ਕੰਬੀਨੇਸ਼ਨ ਕਰਕੇ ਵੀ ਭਰ ਸਕਦੇ ਹੋ। ਦੋ ਪੱਤੀਆਂ ਤੁਸੀਂ ਦੋ ਅਲੱਗ ਕਲਰ ਦੀਆਂ ਕਰ ਲਈਆਂ ਤੇ ਦੋ ਅਲੱਗ ਕਲਰ ਦੀਆਂ, ਇਹਦੇ ਨਾਲ ਜਿਹੜੀ ਇਹਦੀ ਲੁੱਕ ਹੈ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਇਹ ਪੱਤੀਆਂ ਨਾ ਮਤਲਬ ਬਹੁਤ ਸੋਹਣੀਆਂ ਲੱਗਦੀਆਂ ਨੇ ਜਦੋਂ ਆਪਾਂ ਅਲੱਗ-ਅਲੱਗ ਦੇ ਕਲਰਸ ਨਾਲ ਇਸ ਤਰ੍ਹਾਂ ਇਹਨਾਂ ਨੂੰ ਭਰਦੇ ਆਂਗੇ।
ਕੰਟਰਾਸਟ ਹੋ ਜਾਂਦਾ ਥੋੜ੍ਹਾ, ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ।
ਇਹ ਦੇਖੋ ਹੁਣ ਲਾਸਟ ਵਾਲੀ ਲਾਈਨ ਆ ਜਿਹੜੀ, ਹੁਣ ਇਹ ਇੱਧਰ ਫਿਲ ਹੋ ਗਈ, ਇਹਨੂੰ ਆਪਾਂ ਅੱਗੇ ਲੈ ਜਾਵਾਂਗੇ।
ਤੇ
ਬਸ ਇਸ ਤੋਂ ਬਾਅਦ ਜਿਵੇਂ ਜਿਵੇਂ ਆਪਣੀ ਜਿਹੜੀ ਪੱਤੀ ਆ ਉਹ ਭਰਦੀ ਜਾਂਦੀ ਹੈ ਤੇ ਆਪਣਾ ਡਿਜ਼ਾਈਨ ਆ ਜਿਹੜਾ ਉਹ ਛੋਟਾ ਹੁੰਦਾ ਜਾਂਦਾ ਅੱਗੇ ਜਾ ਜਾ ਕੇ, ਤੇ ਉਵੇਂ ਉਵੇਂ ਆਪਣਾ ਜਿਹੜਾ ਟਾਂਕਾ ਜਿਹੜਾ ਚੱਕਣ ਵਾਲਾ ਉਹ ਛੋਟਾ ਹੁੰਦਾ ਘੱਟਦਾ ਜਾਂਦਾ। ਮਤਲਬ ਜੇ ਪਹਿਲਾਂ ਆਪਾਂ ਚਾਰ ਵਾਰੀ ਚੱਕਦੇ ਸੀ ਤਾਂ ਹੁਣ ਆਪਾਂ ਤਿੰਨ ਵਾਰੀ ਚੱਕਿਆ ਕਰਾਂਗੇ, ਠੀਕ ਹੈ ਜੀ।
ਵੈਸੇ ਬਹੁਤ ਈਜੀ ਲੱਗ ਰਿਹਾ ਦੇਖਣ ਨੂੰ, ਬਟ ਥੋੜ੍ਹਾ ਟਾਈਮ ਕੰਜ਼ਿਊਮਿੰਗ ਹੈ। ਹੌਲੀ ਹੌਲੀ ਜਿਵੇਂ ਆਪਾਂ ਫਿਲ ਕਰਨ ਦੇ ਵਿੱਚ ਥੋੜ੍ਹਾ ਟਾਈਮ ਲੱਗਦਾ ਹੈ, ਅਤੇ ਉਹ ਲੁੱਕ ਬਹੁਤ ਜ਼ਿਆਦਾ ਸੋਹਣੀ ਆ ਰਹੀ ਹੈ ਇਹਦੀ। ਮੈਮ, ਥਰੈਡ ਆਪਾਂ ਇਹਦੇ ਲਈ ਕੋਈ ਹੋਰ ਵੀ ਯੂਜ਼ ਕਰ ਸਕਦੇ ਹਾਂ ਜਾਂ ਇਹੀ ਚੱਲਦਾ ਹੈ?
ਨਹੀਂ, ਫੁਲਕਾਰੀ ਦੇ ਟਾਂਕੇ ਵਾਸਤੇ ਥਰੈਡ ਸਿਲਕ ਥਰੈਡ ਹੀ ਯੂਜ਼ ਹੁੰਦਾ ਜੀ, ਇਹਦੀ ਫਿਨਿਸ਼ਿੰਗ ਹੀ ਇਸ ਨਾਲ ਆਉਂਦੀ ਹੈਗੀ ਤੇ ਸੋਹਣੇ ਇਸ ਨਾਲ ਲੱਗਦਾ ਇਹ।
ਓਕੇ।
ਥਰੈਡ ਫੁਲਕਾਰੀ ਵਾਸਤੇ ਇਹੀ ਯੂਜ਼ ਕੀਤਾ ਜਾਂਦਾ। ਜਦੋਂ ਆਪਾਂ ਸੂਟ ਵੀ ਫੁਲਕਾਰੀ ਟਾਂਕੇ ਦੇ ਤਿਆਰ ਕਰਦੇ ਹਾਂ ਉਦੋਂ ਵੀ ਆਪਾਂ ਇਹੀ ਥਰੈਡ ਯੂਜ਼ ਕਰ ਸਕਦੇ ਹਾਂ। ਇਹ ਵਾਲਾ ਜਿਹੜਾ ਇਹਦਾ ਆਪਾਂ ਪੂਰਾ ਨਾ ਸੂਟ ਦੇ ਉੱਤੇ ਬਾਰਡਰ ਵੀ ਬਣਾ ਸਕਦੇ ਹਾਂ ਇਸ ਚੀਜ਼ ਦਾ। ਜੇ ਤੁਸੀਂ ਸੂਟ ਇਹਦੇ ਨਾਲ ਮਤਲਬ ਕੱਢਣਾ ਆਪਾਂ ਫੁਲਕਾਰੀ ਕਢਾਈ ਦਾ, ਤਾਂ ਸੂਟ 'ਤੇ ਬਾਰਡਰ ਬਣਾ ਸਕਦੇ ਹਾਂ ਆਪਾਂ ਇਹ ਵਾਲੇ ਟਾ ਫਲਾਵਰ ਬਣਾ ਕੇ, ਬਹੁਤ ਜ਼ਿਆਦਾ ਸੋਹਣਾ ਬਣਦਾ। ਬਾਕੀ ਪੂਰੀ ਫੁਲਕਾਰੀ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਵੇਂ ਆਪਾਂ ਬੂਟੀਆਂ ਪਾਉਂਦੇ ਹਾਂ, ਦੇਖਿਆ ਹੀ ਹੈ ਕਿ ਇਹਨਾਂ ਬੂਟੀਆਂ ਦੀ ਜਿਹੜੀ ਫੁਲਕਾਰੀ ਆ ਉਹ ਤਿਆਰ ਹੁੰਦੀ ਹੈ। ਸੋ ਬਹੁਤ ਜ਼ਿਆਦਾ ਸੋਹਣੀ ਉਹਦੀ ਲੁੱਕ ਆਉਂਦੀ ਹੈ, ਦੇਖੋ ਤੁਸੀਂ।
ਹਾਂਜੀ, ਦੇਖੋ ਇਹ ਫਾਈਨਲ ਲੁੱਕ ਜਿਹੜੀ ਬਣ ਕੇ ਆਈ ਹੈ। ਅਸੀਂ ਜਿਹੜਾ ਸਾਰਾ ਇਹ ਕੰਪਲੀਟ ਕਰਕੇ ਹੀ ਤੁਹਾਨੂੰ ਦਿਖਾਇਆ, ਕਿਉਂਕਿ ਵੀਡੀਓ ਥੋੜ੍ਹੀ ਥੋੜ੍ਹੀ ਜ਼ਿਆਦਾ ਲੌਂਗ ਜਾ ਰਹੀ ਸੀਗੀ। ਦੇਖੋ, ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ। ਬਾਕੀ ਜਿਵੇਂ ਤੁਹਾਨੂੰ ਮੈਮ ਨੇ ਦੱਸਿਆ, ਇਹਦੇ ਵਿੱਚ ਤੁਸੀਂ ਕਲਰ ਹੋਰ ਵੀ ਐਡ ਕਰ ਸਕਦੇ ਹੋ। ਜਿਵੇਂ ਜਿਹੜਾ ਨੈਕਸਟ ਬਾਕਸ ਹੈ ਉਹ ਤੁਸੀਂ ਯੈਲੋ ਜਾਂ ਰੈੱਡ ਹੈ ਨਾ, ਇਸ ਤਰ੍ਹਾਂ ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਕਲਰ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਵਾਈਟ ਕਲਰ ਵੀ ਯੂਜ਼ ਕਰ ਸਕਦੇ ਹੋ। ਅਤੇ ਬਹੁਤ ਜ਼ਿਆਦਾ ਜਿਹੜੀ ਇਹ ਪਿਆਰੀ ਲੁੱਕ ਬਣੀ ਹੈ।
ਇਸ ਤਰੀਕੇ ਨਾਲ ਜਿਹੜਾ ਇਹ ਡਿਜ਼ਾਈਨ ਹੈ ਨਾ ਉਹ ਈਜ਼ੀ ਬਣ ਜਾਂਦਾ ਜਦੋਂ ਆਪਾਂ ਇਸ ਤਰ੍ਹਾਂ ਕਰਦੇ ਹਾਂ। ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਛੋਟਾ ਛੋਟਾ ਟਾਂਕਾ ਜਿਹੜਾ, ਜਿਹੜੀਆਂ ਲਾਈਨਾਂ ਨੇ ਉਹਨਾਂ ਤੋਂ ਤੁਸੀਂ ਚੱਕਦੇ ਜਾਓ, ਇਸ ਤਰ੍ਹਾਂ ਨਾਲੇ ਸਿੱਧਾ ਸਿੱਧਾ ਡਿਜ਼ਾਈਨ ਬਣਦਾ, ਨਾਲੇ ਸੋਹਣਾ ਬਹੁਤ ਬਣਦਾ। ਤੇ ਇਸੇ ਤਰ੍ਹਾਂ ਤੁਸੀਂ ਪੂਰਾ ਜਿਹੜਾ ਇਹ ਫੁੱਲ ਆ ਇਹ ਬਣਾ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਬਣਦਾ। ਸੋ ਇਹ ਸਾਡੀ ਅੱਜ ਦੀ ਵੀਡੀਓ ਸੀ, ਜੇ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਦੱਸਿਓ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ।
ਬਾਕੀ ਭੈਣਾਂ ਦੇ ਤੁਹਾਨੂੰ ਕੋਈ ਵੀ ਹੋਰ ਟੌਪਿਕ ਹੁੰਦਾ ਜਾਂ ਜਿਵੇਂ ਇੱਕ ਸਾਨੂੰ ਚੌਪ ਦੀ ਚਿੜੀ ਦੇ ਉੱਤੇ ਬਹੁਤ ਮੈਸੇਜ ਆ ਰਹੇ ਨੇ ਕਿ ਉਹਦੀ ਵੀ ਐਮਬ੍ਰੋਇਡਰੀ ਲੈ ਕੇ ਆਓ, ਹੈ ਨਾ, ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੀ ਅਸੀਂ ਉਹਦੀ ਮਤਲਬ ਡਿਟੇਲ ਦੇ ਵਿੱਚ ਤੁਹਾਨੂੰ ਜਿੰਨਾ ਵੀ ਹੋ ਸਕਦਾ ਸਾਰੀ ਇਨਫੋਰਮੇਸ਼ਨ ਅਸੀਂ ਤੁਹਾਨੂੰ ਪ੍ਰੋਵਾਈਡ ਕਰੀਏ। ਉਹਦੀ ਅੱਜ ਤੁਹਾਨੂੰ ਪੈਟਰਨ ਅਤੇ ਬਾਕੀ ਸਾਰੀ ਐਮਬ੍ਰੋਇਡਰੀ ਵਗੈਰਾ ਅਸੀਂ ਪੂਰਾ ਡਿਟੇਲ ਦੇ ਵਿੱਚ ਜ਼ਰੂਰ ਲੈ ਕੇ ਆਵਾਂਗੇ, ਅਗਲੀਆਂ ਵੀਡੀਓਜ਼ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਅਤੇ ਬਾਕੀ ਹੋਰ ਵੀ ਕੋਈ ਐਮਬ੍ਰੋਇਡਰੀ ਦੀ ਕੋਈ ਡਿਮਾਂਡ ਹੁੰਦੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਡੀ ਰਿਕੁਆਇਰਮੈਂਟ ਹੁੰਦੀ ਹੈ ਤਾਂ ਪਲੀਜ਼ ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ। ਕਈ ਵਾਰੀ ਸਾਨੂੰ ਆਈਡੀਆ ਨਹੀਂ ਹੁੰਦਾ ਹੈ ਨਾ, ਤਾਂ ਭੈਣਾਂ ਅਗਰ ਸ਼ੇਅਰ ਕਰਦੀਆਂ ਨੇ ਤਾਂ ਸਾਨੂੰ ਵੀ ਬਹੁਤ ਵਧੀਆ ਲੱਗਦਾ ਅਤੇ ਕੁਛ ਆਈਡੀਆ ਮਿਲ ਜਾਂਦਾ ਆਪਾਂ ਨੂੰ ਵੀ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ।